ਆਹ ਤਾਂ ਕਿਆ ਕਰਦਾ ਤੂੰ ਡਬਲ ਕੰਮ?
ਇਹ ਜੀ ਮੈਂ ਪਾਸਤਾ ਬਣਾਇਆ ਸੀ, ਇਹਦੇ ਵਿੱਚ ਸ਼ੂਗਰ ਘੱਟ ਰਹਿ ਗਈ ਜੀ, ਫਿਰ ਨਾਲ ਪਾਨੀਆਂ ਖਾਣੀਆਂ ਜੀ। ਫਿਰ ਜਿਵੇਂ ਘਰ ਖਾਣਾ ਆਪਾਂ ਉਦਾਂ ਹੀ ਆਪਾਂ ਦੁਕਾਨ ਤੇ ਬਣਾਉਣਾ।
ਸਹੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਗੁਰਸ਼ਾਨ ਵੀਰ ਨੂੰ ਛੁੱਟੀ ਅੱਜ ਆਪਣੇ ਨੂੰ, ਤੇ ਅੱਜ ਗੁਰਸ਼ਾਨ ਵੀ ਘਰੇ ਆ।
ਹਾਂਜੀ।
ਤੇ ਤੁਹਾਨੂੰ ਮੈਂ ਦੱਸਾਂ ਨਾ ਅੱਜ ਸੁੱਤਾ ਕਿੰਨਾ ਗੁਰਸ਼ਾਨ ਅੱਜ। ਗੁਰਸ਼ਾਨ ਆਪੇ ਦੱਸ ਦੇ ਕਿੰਨਾ ਸੁੱਤਾ ਅੱਜ ਤੂੰ?
ਅੱਜ 9 ਘੰਟੇ।
ਅੱਜ ਬਹੁਤ ਸੁੱਤਾ ਗੁਰਸ਼ਾਨ। ਮਤਲਬ ਰਾਤ ਤੋਂ ਜਦੋਂ ਲੇਟ ਹੋ ਗਿਆ, ਅਸੀਂ ਬੈਠ ਕੇ ਗੱਲਾਂ ਬਾਤਾਂ ਕਰਨ ਲੱਗੇ। ਮੈਂ ਜਿਮ ਤੋਂ ਆ ਕੇ ਠਾਲਿਆ, ਮੈਂ ਕਿਹਾ, ਉੱਠ ਪੁੱਤਰੀ, ਤੇਰੀ ਅੱਧੀ ਛੁੱਟੀ ਤਾਂ ਸੌਂ ਕੇ ਹੀ ਲੰਘ ਗਈ ਆ।
ਹਾਂਜੀ।
ਤੇ ਛੁੱਟੀ ਵਾਲੇ ਦਿਨ ਫਿਰ ਹੁੰਦਾ ਸੌਣ ਦਾ, ਕਹਿੰਦਾ ਪਾਪਾ ਮੈਨੂੰ ਸੌਂ ਲੈਣ ਦਿਓ, ਮੈਨੂੰ ਸੌਂ ਲੈਣ ਦਿਓ। ਹੁਣ ਉੱਠ ਕੇ ਗੁਰਸ਼ਾਨ ਵੀ ਨੇ ਨਹਾਉਣਾ ਧੋਣਾ ਹਨਾ, ਨਹਾ ਕੇ ਪੱਗ ਪੁੱਗ ਬੰਨ੍ਹ ਕੇ ਫਿਰ ਰੈਡੀ ਹੋ ਜਾਈਏ ਪੁੱਤਰੀ।
ਹੂੰ। ਹੂੰ। ਹੂੰ।
ਖੁਸ਼ ਅੰਮਾ?
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ।
ਤੇ ਇੱਧਰ ਸਾਡੀ ਚਿੜੀ ਇਹ ਪੈਂਥਰੀ ਇੱਥੇ ਰੱਖ। ਸੌਂ ਗਿਆ ਤੂੰ? ਸੌਂ ਗਿਆ? ਇਹ ਕੀ ਤੰਗ ਕਰਦੇ
ਆਹ ਵਿਛਾਉਣ ਨਹੀਂ ਦਿੰਦਾ, ਹੁਣ ਥੱਕ ਕੇ ਬੈਠਿਆ ਜੀ।
ਹਾਂ,
ਗੁਰਸ਼ਾਨ ਵੀਰ ਨਾਲ ਮੈਨੂੰ ਆ ਵਿਛਾ ਰਹੇ ਆ, ਬਸ ਵਿਛਾਉਣ ਨਹੀਂ ਦਿੰਦਾ ਉੱਥੇ ਵੀ ਜੇ ਮੇਰਾ ਬੈੱਡ ਹੈ, ਇਹਨੂੰ ਛੇੜੋ ਨਾ।
ਇਹਨੂੰ ਆਦਤ ਹੈ ਆ ਪੈਂਥਰ ਦੀ, ਪੈਂਥਰੀ ਨੂੰ। ਆ ਦੇਖਿਓ ਹੁਣ ਤੁਸੀਂ, ਮੈਂ ਦਿਖਾਉਣਾ ਇਹ ਜਲਵਾ ਪੈਂਥਰ ਦਾ। ਹਨਾ ਪੈਂਥੀ?
ਉਹ ਤਾਂ ਵਿਛਾ ਤਾ ਜੀ।
ਹਨਾ ਪੈਂਥੀ? ਆ ਲਿਆ ਫਿਰ, ਲਿਆ ਮਾੜਾ ਤੇ ਖੁਲਾਈਏ ਪੈਂਥੀ ਮਾੜਾ ਜਿਹਾ। ਹਨਾ ਬਈ? ਗਿਰ ਗਿਆ ਤਾਂ ਆ ਦੇਖ, ਚੈੱਕ ਕਰਨਾ ਕਿੱਧਰ ਆ ਦੇਖ,
ਬਸ ਹੁਣ ਤਾਂ
ਉਹ ਦੇਖ ਉਧਰ ਤੂੰ।
ਸਰਾਣੀਆਂ ਨੂੰ ਨਹੀਂ ਕੁਛ ਵੀ ਕਹਿਣਾ।
ਆ ਵੀ ਦਿਖਾਈ ਜਾਂਦੇ, ਉੱਧਰ ਵੀ ਦੇ ਗਏ।
ਦੋ ਚੀਜ਼ਾਂ ਦਿਖਾਈ ਜਾਂਦੇ ਪੈਂਥਰ ਨੂੰ। ਕਹਿੰਦਾ ਮੈਂ ਕੀ ਕੀ ਦੇਖਾਂ, ਮੈਂ ਚਿੜੀ ਦੇਖਾਂ ਤਾਂ ਚਿੜੀ ਕਾਟੋ ਦੇਖਾਂ। ਉਹ ਦੇਖ ਇੱਧਰ,
ਕਿੰਨੇ ਦਿਨ ਦੀ ਗੁੰਮੀ ਹੋਈ ਸੀਗੀ, ਅੱਜ ਮਿਲ ਗਈ।
ਫੇਰ ਲੱਭ ਲਿਆ ਪਾਸੇ ਨਾ।
ਹਾਂਜੀ, ਫਿਰ ਲੱਭ ਲਈ।
ਹੋਰ ਸ਼ਾਨ ਵੀਰ ਕੀ ਕਰਨਾ ਜੀ ਫਿਰ ਸਾਰਾ ਦਿਨ?
ਨਹਾਉਣਾ ਬਸ।
ਨਹਾਉਣ ਤੋਂ ਇਲਾਵਾ ਹੋਰ ਤੇ ਕਿਹੜੇ ਕਿਹੜੇ ਦਿਨ ਦੇ ਪਲਾਨ ਨੇ?
ਪਲਾਨ।
ਨਹਾਉਣਾ ਹੈ, ਖਾਣਾ ਪੀਣਾ, ਸੌ ਜਾਣਾ, ਫੇਰ ਉੱਠਣਾ, ਫੇਰ ਨਹਾਉਣਾ, ਫੇਰ ਸੌਣਾ ਹੈ।
ਹੂੰ।
ਪਲਾਨ ਹੀ ਪੁਰਾਣਾ ਸ਼ਾਨ ਸਾਡੇ।
ਆਹੀ।
ਛੁੱਟੀ ਵਾਲਾ ਨਿਆਣਾ ਹੀ ਪਲਾਨ ਹੁੰਦੇ ਆ ਬਸ ਵੀ ਅੱਜ ਸਾਨੂੰ ਛੇੜੋ ਨਾ, ਅੱਜ ਨਾ ਛੇੜੋ ਸਾਨੂੰ ਕੋਈ ਵੀ, ਹਨਾ।
ਹੂੰ।
ਤੇ ਆਪਣੀ ਮੇਰੇ ਤੋਂ ਰੋਜ਼ ਦੀ ਤਰ੍ਹਾਂ ਰੂਟੀਨ ਹੈ। ਤੇ ਆਪਾਂ ਜਿਮ ਜੁਮ ਜਾਏ ਆ ਤੇ ਹੁਣ ਆਪਾਂ ਚੱਲਦੇ ਆ ਆਪਣੀ ਸ਼ਾਪ ਤੇ। ਸ਼ਾਪ ਤੇ ਰੋੜੀ ਮੈਂ ਗੇੜਾ ਕੱਢਿਆ, ਕਾਫੀ ਕੁਫੀ ਪੀਏ ਆਪਾਂ ਦੁਬਾਰਾ ਬਾਹਰ ਜਾ ਕੇ। ਆਹ ਵਾਲਾ ਸਮਾਨ ਅੱਜ ਆਪਣੀ ਸ਼ਾਪ ਤੋਂ ਵਾਸਤੇ ਆਉਣਾ। ਸ਼ਨੀਵਾਰ ਨੂੰ ਨਾ ਜ਼ਿਆਦਾ ਕਰਨੀ ਪੈਂਦੀ ਤਿਆਰੀ ਕੰਮ ਕਰਦੀ। ਤੇ ਬਾਕੀ ਕੱਲ੍ਹ ਆਪਣੀ ਸ਼ਾਪ ਤੇ ਆਏ ਸੀਗੇ ਆਪਣੇ ਭਾਈ, ਆਪਣੇ ਲਾਲਾ ਜੀ ਹੁਣੀ ਆਏ ਸੀਗੇ, ਬੜੇ ਸਤਿਕਾਰਯੋਗ ਨੇ ਸਾਡੇ ਬਾਪੂ ਜੀ, ਉਹਨਾਂ ਦੇ ਉਹ ਫਰੈਂਡ ਨੇ ਸਾਡੇ। ਮਤਲਬ ਵੀ ਜਦੋਂ ਮੈਂ ਇੰਡੀਆ ਤੋਂ ਆਇਆ ਸੀਗਾ ਨਾ, ਉਦੋਂ ਤੋਂ ਹੀ ਉਹ ਸਾਡੇ ਘਰ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ, ਬੜੇ ਸਤਿਕਾਰਯੋਗ ਨੇ। ਬੜਾ ਚੰਗਾ ਲੱਗਦਾ ਜਦੋਂ ਆਪਣੇ ਨਾ ਸੱਜਣ ਮਿੱਤਰ ਭੈਣ ਭਰਾ ਪੁਰਾਣੇ ਆਪਾਂ ਨੂੰ ਮਿਲਦੇ ਆ, ਬੜਾ ਚੰਗਾ ਲੱਗਦਾ। ਤੇ ਬਾਕੀ ਆਹ ਵਾਲਾ ਸਮਾਨ ਆਉਣਾ, ਆਹ ਦੇਖ ਲਿਖਿਆ ਮੈਂ ਭਾਨ।
ਕਿਆ ਲਿਖਿਆ ਹੋਇਆ? ਹਾਂਜੀ, ਫਿਰ ਮੈਨੂੰ ਸਪੀਚ ਉਹ ਮੈਂ ਕਈ ਵਾਰ ਸੁਣ ਆ ਕੀ ਲਿਖਿਆ ਹੋਇਆ, ਕਈ ਵਾਰੀ ਮੈਂ ਹੁੰਦੀ ਨਹੀਂ ਹੈ ਨਾ ਇੱਧਰ ਉੱਧਰ, ਫਿਰ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਵੀ ਪਤਾ ਨਹੀਂ ਇਹਨੇ ਕੀ ਲਿਖਿਆ ਹੋਣਾ।
ਹਾਂ, ਭਾਨ ਲਿਖੀ ਵੀ ਆ। ਤੇ ਸਮਾਨ ਅੱਜ ਆਪਣਾ ਆਉਣਾ ਬੂਸਤੇ ਗਰਾਂਦੇ ਸਾਕੀ। ਬੂਸਤੇ ਨਾ ਜਿੱਦਾਂ ਲਿਫਾਫਾ ਹੁੰਦਾ ਮੇਰੇ ਤੋਂ, ਲਿਫਾਫੇ ਨੂੰ ਕਹਿ ਦਿੰਦੇ ਆ ਬੂਸਤਾ।
ਕੋਈ ਵੀ ਲਿਫਾਫਾ ਹੋਵੇ, ਚਾਹੇ ਉਹ ਆਪਣਾ ਹੱਥੇ ਫੜਨ ਵਾਲਾ ਹੋਵੇ, ਚਾਹੇ ਉਹ ਕੂੜੇ ਵਾਲਾ, ਜੋ ਮਰਜ਼ੀ ਲਿਫਾਫਾ, ਉਹਨੂੰ ਬੂਸਤਾ ਕਹਿ ਦਿੰਦੇ ਆ। ਇਨਸਲਾਤਾ ਜਿਹੜਾ ਆਪਣਾ ਸੈਲਡ ਹੁੰਦਾ ਹੈ, ਤੇ ਮਿਲਨਜ਼ਾਨੇ ਕਹਿ ਦਿੰਦੇ ਆ ਬਤਾਊਆਂ ਨੂੰ, ਬੈਂਗਣਾਂ ਨੂੰ ਕਹਿ ਦਿੰਦੇ ਆ। ਪੋਮੋਦੋਰੋ, ਪੋਮੋਦੋਰੋ ਕਹਿ ਦਿੰਦੇ ਆ ਟਮਾਟਰਾਂ ਨੂੰ, ਤੇ ਬਸੀਲੀਕੋ ਤੁਲਸੀ ਨੂੰ ਕਹਿ ਦਿੰਦੇ ਆ। ਬੂਫਲਾ ਜਿਹੜਾ ਬਫੈਲੋ ਦਾ ਮੱਝ ਦੇ ਦੁੱਧ ਦਾ ਬਣਦਾ। ਵਿਊਸਟਲ, ਇਹ ਅੱਛਾ ਵਿਊਸਟਲ ਕੀ ਹੁੰਦੀ ਹੈ, ਕਿਵੇਂ ਸਮਝਾਈਏ? ਆਪਣੇ ਪੰਜਾਬ 'ਚ ਤਾਂ ਹੁੰਦੀ ਨਹੀਂ ਵਿਊਸਟਲ, ਜਿਹੜੀ ਹੌਟ ਡੌਗ 'ਚ ਪੈਂਦੀ ਆ।
ਜਿਹੜੀ ਹੌਟ ਡੌਗ ਚ ਪੈਂਦੀ ਹੈ।
ਤੇ ਕੋਟ ਦਾ ਦੇਖ ਸ਼ਾਨ ਨੇ ਕੀ ਹਾਲ ਮਾਰਿਆ ਓਏ।
ਹਾਂਜੀ, ਬਾਹਾਂ ਫਿੱਕਾ ਕੋਟ ਹੈ, ਬਾਹਾਂ ਵੈਸੇ ਹੀ ਗੰਦੀਆਂ ਹੋ ਜਾਂਦੀਆਂ।
ਪਰ ਇੱਕ ਚਾਹੀਦਾ ਹੈ ਬੱਚਿਆਂ ਨੂੰ ਨਾ, ਬੱਚਿਆਂ ਨੂੰ ਟ੍ਰੀਟਮੈਂਟ ਵੀ ਦੇਣਾ ਕਦੇ ਕਦੇ, ਹਨਾ? ਬੱਚਿਆਂ ਨੂੰ ਟ੍ਰੀਟਮੈਂਟ ਦੇ ਕਦੇ ਕਦੇ ਟ੍ਰੀਟਮੈਂਟ ਦੀ ਲੋੜ ਪੈਂਦੀ ਰਹਿੰਦੀ।
ਗਲਾਸ ਵਾਲਾ।
ਜਿੱਦਾਂ ਪੈਂਥੀ ਨੂੰ ਨਾ ਕਦੇ ਕਦੇ ਟ੍ਰੀਟਮੈਂਟ ਦੀ ਲੋੜ ਪੈ ਜਾਂਦੀ ਆ, ਉਦਾਂ ਸਾਡੇ ਸ਼ਾਨ ਨੂੰ ਵੀ ਟ੍ਰੀਟਮੈਂਟ ਦੀ ਲੋੜ ਪੈ ਜਾਂਦੀ ਆ। ਦੇ ਦੰਦ ਕੇ ਮਾਰਦਾ ਓਏ। ਹੈ ਪੈਂਤੀ, ਚੱਲੀਏ ਆਪਾਂ। ਸ਼ਾਨ ਨਹਾਉਣਾ ਪਾਪਾ ਕੇ ਜਾ ਕੇ ਸਮਾਨ ਲੈ ਕੇ ਆਉਣਾ ਪਹਿਲਾਂ।
ਨਹਾਉਣਾ ਜੀ।
ਨਾ ਨਾ ਨਾ, ਉਧਰੋਂ ਆ ਗਈ ਆਰਡਰ।
ਨਹਾਉਣਾ ਹੈ? ਜਾਂ ਤੂੰ ਨਹਾ ਲਾ, ਫਿਰ ਬਾਅਦ ਚ ਇਕੱਠੇ ਚੱਲਦੇ ਆਪਾਂ।
ਸਿਰਫ
ਹਾਂਜੀ, ਬਾਅਦ ਚ ਲਿਆਇਓ, ਦੁਪਹਿਰ ਤੋਂ ਬਾਅਦ ਲਿਆਇਓ ਸਮਾਨ।
ਨਹੀਂ, ਧੁੱਪ ਬਹੁਤ ਹੈ ਅੱਜ ਮਿੱਤਰੋ, ਮੌਸਮ ਇੰਨਾ ਸੋਹਣਾ ਬਾਹਰ ਨਾ, ਐਨੇ ਸੋਹਣੇ ਮੌਸਮ ਵਿੱਚ ਘਰ ਬੈਠਣ ਨੂੰ ਦਿਲ ਕਰਦਾ ਬੰਦਾ ਬਾਹਰ ਜਾਵੇ ਧੁੱਪ ਦੇ ਵਿੱਚ। ਸਹੀ ਗੱਲ ਹੈ ਪੈਂਤੀ, ਹਨਾ? ਧੁੱਪ ਦੇ ਵਿੱਚ ਪੈਂਤੀ ਗੇੜਾ ਕੱਢਿਆ ਮਿੱਤਰੋ, ਦੋ ਤਿੰਨ ਗੇੜੇ ਲਾਇਆ ਬਾਹਰ ਪੈਂਤੀ। ਇਹਦਾ ਠੰਡਾ ਹੀ ਹਟਦਾ, ਧੁੱਪੇ ਤਾਂ ਕੀ ਹਟਣਾ ਪੈਂਤੀ ਸਾਡੀ ਨੇ। ਕਿਹਾ ਮੈਂ ਤਾਂ ਠੰਡਾ ਹੀ ਟਿਕੇ ਪੈਂਦਾ। ਅੱਜ ਤਾਂ ਫੇਰ ਮੌਸਮ ਬਹੁਤ ਵਧੀਆ, ਧੁੱਪ ਲੱਗੀ ਵੀ ਆ। ਚੰਗਾ ਉੱਠ ਪੁੱਤ, ਨਾਲੇ ਤੁਸੀਂ ਨਹਾ ਲਓ, ਪਾਪਾ ਜੀ ਸਮਾਨ ਚੱਕ ਲਓ, ਠੀਕ ਹੈ? ਤੁਸੀਂ ਥੱਕ ਗਏ? ਥੱਕੇ ਤੁਸੀਂ? ਥੱਕੇ ਹੋ? ਇਹ ਦੇਖਦਾ ਵੀ ਹੁਣ ਮੈਂ ਧਾਗਾ ਫੜਾਂ ਤਾਂ ਉਂਗਲੀ ਫੜਾਂ।
ਤੂੰ ਖੁਦ ਹੀ ਨਹੀਂ ਵੜ ਰਿਹਾ।
ਮੈਂ ਲਾਇਆ ਜੀ।
ਚੰਗਾ ਸ਼ਮਾ, ਫਿਰ ਅੱਜ ਖਾਣ ਵਾਸਤੇ ਕੀ ਬਣਾ ਘਰੇ?
ਓਕੇ ਜੀ, ਓਕੇ। ਅੱਜ ਮੇਰੀ ਸਲਾਹ ਬਣਦੀ, ਇੱਕ ਤਾਂ ਪਾਸਤਾ ਬਣਦਾ, ਇੱਕ ਕੜੀ ਚੌਲ ਬਣਦੇ ਆ। ਗੁਰਸ਼ਾਨ ਨੂੰ ਪੁੱਛਦੇ ਆ ਕੀ ਬਣਾਵਾਂ ਜੀ।
ਪਾਸਤਾ ਬਣਾਓ ਵਧੀਆ।
ਪਾਸਤਾ ਖਾਣਾ?
ਹਾਂ, ਨਾਲੇ ਛੇਤੀ ਵਧੀਆ ਬਣ ਜੂ, ਕੱਢੀ ਟਾਈਮ ਲੱਗ ਜਾਣਾ।
ਹਾਂਜੀ, ਇਹ ਤਾਂ।
ਠੀਕ ਨੀ? ਪਾਸਤਾ ਵਧੀਆ ਬਣਾ ਕੇ ਸ਼ੂਗੋ ਵਾਲਾ ਉਹ ਬਣਾ ਲਓ।
ਓਕੇ ਜੀ।
ਠੀਕ ਹੈ ਸ਼ਾਨ ਵੀਰ?
ਓਕੇ, ਚਲੋ ਬਣਾਈਏ।
ਤੁਸੀਂ ਨਹਾ ਕੇ ਨਾ ਮੰਮਾ ਦੀ ਹੈਲਪ ਕਰਾਇਓ, ਠੀਕ ਹੈ?
ਓਕੇ।
ਪਾਸਤਾ ਬਣਾਉਣ ਦੇ ਵਿੱਚ ਪਾਸਤਾ ਸਿੰਪਲ ਬਣਾਇਓ ਗੁਰਸ਼ਾਨ ਵੀਰ, ਬਹੁਤਾ ਕੁਝ ਨਾ ਪਾਇਓ, ਠੀਕ ਹੈ?
ਹਾਂਜੀ, ਬਿਲਕੁਲ ਹਾਂਜੀ।
ਜਮੇ ਸਿੰਪਲ ਪਾਸਤਾ ਬਣਾਇਓ ਬਸ।
ਹਾਂਜੀ।
ਇੱਕ ਟੋਮੈਟੋ ਸੌਸ ਪਾ ਲਿਓ ਵਿੱਚ ਤੇ ਸਿੰਪਲ ਪਾਸਤਾ ਬਣਾਇਓ।
ਹਾਂਜੀ।
ਠੀਕ ਹੈ? ਮੈਂ ਜਾ ਕੇ ਸਮਾਨ ਲੈ ਕੇ ਆਇਆ, ਤੁਹਾਡੇ ਨਾਲ ਮੈਂ ਕੰਮ ਡਨ ਕਰਦਾ ਸਾਰਾ, ਠੀਕ ਹੈ?
ਲਾਈਟ ਜਿਹਾ। ਓਕੇ ਜੀ।
ਦੇਖੋ ਬਾਹਰ ਕਿੱਦਾਂ ਵਧੀਆ ਮੌਸਮ ਹੈ, ਧੁੱਪ ਲੱਗੀ ਹੋਈ ਧੁੱਪ। ਆ ਕੱਢ ਲਓ ਬਾਹਰ ਗੇੜਾ। ਪੈਂਤੀ ਆ ਪੁੱਤ, ਆ ਜਾ, ਆਜੋ ਆਜੋ ਪੈਂਤੀ ਆਜੋ, ਗੇਟ ਖੁੱਲ ਗਿਆ, ਦਰਵਾਜ਼ਾ ਖੁੱਲ ਗਿਆ, ਆਜੋ।
ਆ ਗਏ ਜੀ।
ਇਹਦਾ ਗੇੜੇ ਲਾ ਗਿਆ ਮਿੱਤਰੋ ਆਪਣੇ। ਦੇਖੋ ਕਿੰਨੀ ਸੋਹਣੀ ਗੱਲਬਾਤ ਹੈ ਮੌਸਮ ਦੇ ਵਿੱਚ। ਇੱਥੋਂ ਆਹ ਤਾਂ ਚੀਜ਼ ਬਹੁਤ ਵਧੀਆ ਬਣੀ ਹੋਈ ਹੈ ਸਾਡੇ, ਜਿਹੜੀ ਆਹ ਵਾਲੀ ਪੌੜੀਆਂ ਬਣੀ ਹੋਈ ਹੈ, ਆਹ ਤਾਂ ਗੱਲਬਾਤ ਬਹੁਤ ਸੋਹਣੀ ਹੈ। ਇੱਥੋਂ ਖੜ ਕੇ ਸਾਰਾ ਸ਼ਹਿਰ ਬਹੁਤ ਸੋਹਣਾ ਮਿੱਤਰੋ ਦਿਖਦਾ ਹੈ। ਕੱਪੜੇ ਵੀ ਕੱਢ ਲਏ ਨੇ ਬਾਹਰ।
ਹਾਂਜੀ, ਪਹਿਲਾਂ ਘੱਟ ਸੀਗੀ ਜੀ, ਪਹਿਲਾਂ ਥੋੜੀ ਸੀਗੀ ਧੁੱਪ, ਕਦੇ ਆ ਜਾਂਦੀ ਸੀ, ਚਲੀ ਜਾਂਦੀ ਸੀ।
ਹਾਂ, ਹੁਣ ਤਾਂ ਸਮਾਂ ਇੱਥੇ ਤਾਂ ਧੁੱਪ ਮਤਲਬ ਆਉਣੀ ਨਹੀਂ ਹੈਗੀ ਹੁਣ ਤਾਂ।
ਚਲੋ ਹੁਣ ਕੋਈ ਨਹੀਂ ਜੀ, ਕੱਪੜੇ ਥੋੜੇ ਹੀ ਨੇ, ਅੱਜ ਧੋਣੇ ਨਹੀਂ ਹੈਗੇ।
ਉੱਥੇ ਸੁੱਕਣੇ ਪਾ ਦੇਣੇ ਪਰਲੇ ਪਾਸੇ ਆਪਾਂ ਥੱਲੇ।
ਹਾਂਜੀ, ਮੈਨੂੰ ਐ ਉੱਥੋਂ ਉੱਥੇ ਤੱਕ ਦਿਸਦੇ ਆ ਜੀ, ਮੈਂ ਨੀ ਉੱਥੇ ਨੀ ਕੱਪੜੇ ਸੁੱਕਣੇ ਭਾਬੀ।
ਫਿਰ ਕੀ ਹੁੰਦਾ, ਆਹ ਤਾਂ ਜਗ੍ਹਾ ਬਹੁਤ ਵਧੀਆ ਆਪਣੀ ਉੱਥੇ। ਉੱਥੇ ਧੁੱਪ, ਇੱਥੇ ਤਾਂ ਧੁੱਪ ਚੜ੍ਹਦੀ ਚੜ੍ਹਦੀ ਆਉਂਦੀ ਇਕੱਲੀ ਆਪਣੀ।
ਹਾਂਜੀ ਹਾਂ, ਉਹ ਤਾਂ ਹੈ।
ਜੇ ਤਾਂ ਸੁਬਾਹ 9 ਵਜੇ ਉੱਠ ਖੜੇ ਤਾਂ ਧੁੱਪ ਸੇਕ ਲਈ, ਉਸ ਤੋਂ ਬਾਅਦ ਨਹੀਂ।
ਉਦੋਂ ਹੈ ਨਹੀਂ ਸੀ ਜੀ।
ਹਾਂ, ਉਹ ਧੁੱਪ ਨਹੀਂ ਸੀਗੀ। ਇੱਥੇ ਧੁੱਪ ਹੈਗੀ, ਇੱਥੇ ਕੱਪੜੇ ਸੁੱਕਣੇ ਪਾ ਦੇਣੇ ਆਪਾਂ ਜੀ।
ਇੱਥੇ ਵਧੀਆ।
ਸਾਰਾ ਦਿਨ ਰਹਿੰਦੀ ਹੈ।
ਹਾਂ ਹਾਂ ਹਾਂ, ਇੱਥੇ ਕੁਰਸੀ ਡਾਈ ਹੋਵੇ ਇੱਥੇ, ਇੱਥੇ ਦਾ ਸੂਰਜ ਇੱਥੇ ਆ ਹਲੇ ਇੱਧਰ, ਤੇ ਇਹਨੇ ਲਗਭਗ ਹਲੇ ਹੋਰ 2.5-3 ਘੰਟੇ ਸੂਰਜ ਜਾਂਦਾ ਨਹੀਂ, 3 3:30 ਵਜੇ ਤੱਕ ਸੂਰਜ ਇੱਥੇ ਹੀ ਰਹਿਣਾ, ਹਨਾ।
ਹਾਂਜੀ ਬਿਲਕੁਲ ਜੀ।
ਅੱਜ ਉਹਨਾਂ ਵੀ ਇੱਥੇ ਪਏ ਹੋਏ ਨੇ ਕੱਪੜੇ, ਲਾਗ ਗੁਆਂਢੀ ਮੈਂ ਦੇਖੋ ਮਿੱਤਰ ਕੱਪੜੇ ਉਹਨਾਂ ਦੇ ਵੀ ਇੱਥੇ ਪਏ ਹੋਏ ਆ।
ਹਾਂਜੀ।
ਪਾ ਸੁੱਕਣੇ ਕੋਈ ਗੱਲ ਨਹੀਂ।
ਨਾ ਜੀ, ਮੈਂ ਨਹੀਂ ਪਾਉਂਦੀ ਕਦੇ ਵੀ।
<laughs> ਡਰ ਕੇ ਆਗੇ ਤਾਂ ਜੀਤ ਹੋਤੀ ਹੈ, ਡਰਨਾ ਕਿਹੜੀ ਗੱਲ ਹੋਵੇ।
ਨਹੀਂ, ਮੈਨੂੰ ਇਹ ਹੁੰਦਾ ਵੀ ਆਪਣੀ ਸ਼ਾਪ ਹੈ, ਥੱਲੇ ਵੀ ਐ ਸੋਹਣੇ ਜਿਹੇ ਲੱਗਦਾ ਵੀ ਇਹਨਾਂ ਨੇ ਆਹ ਕੱਪੜੇ ਪਾਏ ਹੋਏ ਨੇ, ਹਨਾ।
ਹਾਂ ਇਹ ਤਾਂ ਗੱਲ ਹੈ। ਚਲੋ ਬਾਕੀ ਥੱਲੇ ਮਿੱਤਰੋ ਕੰਮ ਕਾਰ ਸਾਰਾ ਨਿਬੇੜਤਾ ਆਪਾਂ ਨੇ, ਝਾੜੂ ਪੋਚਾ ਡਨ, ਐਨ ਸਾਰਾ ਕੁਝ ਓਕੇ ਸੈਟਅਪ ਕਰਤਾ। ਸਾਡੇ ਕੰਮ ਦੇ ਇਹ ਆ ਵੀ ਸੁਬਾਹ ਉੱਠ ਕੇ ਘੰਟਾ ਡੇਢ ਘੰਟਾ ਹਿੰਮਤ ਮਾਰ ਲਈ ਤਾਂ ਕੰਮ ਸਾਰਾ ਸੈੱਟ ਹੋ ਜਾਂਦਾ। ਉਸ ਤੋਂ ਬਾਅਦ ਸ਼ਾਮ ਨੂੰ ਆਪਾਂ 5:30 ਵਜੇ ਆਪਣੀ ਸ਼ਾਪ ਭੱਠੀ ਦੇ ਵਿੱਚ ਅੱਗ ਬਾਲ ਦਈਦੀ ਆ ਤੇ ਫਿਰ ਕੰਮ ਸਟਾਰਟ ਕਰ ਦਈਦਾ। ਦਿਨ ਦਿਨ ਆਪਣੇ ਕੋਲ ਸੋਹਣਾ ਟਾਈਮ ਹੁੰਦਾ ਹੈ, ਮਤਲਬ ਵੀ ਘੁੰਮਣ ਫਿਰਨ ਦਾ ਵੀ, ਜਿੰਮ ਜਾਣ ਦਾ ਵੀ, ਪਰਿਵਾਰ ਨਾਲ ਫੈਮਿਲੀ ਕੇ ਸਾਰਾ ਕੁਝ ਸਪੈਂਡ ਕਰਨ ਦਾ, ਤੇ ਬੜਾ ਵਧੀਆ ਸ਼ੁਕਰ ਹੈ ਪਰਮਾਤਮਾ ਦਾ, ਬਸ ਇਦਾਂ ਹੀ ਚੱਲੀ ਜਾਵੇ। ਤੁਸੀਂ ਬਣਾਓ ਪਾਸਤਾ, ਮੈਂ ਸਮਾਨ ਜਾ ਕੇ ਲੈ ਕੇ ਆਇਆ, ਠੀਕ ਹੈ।
ਓਕੇ ਜੀ।
ਟਾਈਮ 1:30 ਵੱਜ ਗਿਆ ਮਿੱਤਰੋ ਹੁਣ, ਤੇ ਪਾਸਤਾ ਹੁਣ ਬਣ ਕੇ ਰੈਡੀ ਹੋ ਗਿਆ। ਆਹ ਤਾਂ ਕਿਆ ਕਰਦਾ ਤੂੰ ਡਬਲ ਕੰਮ?
ਇਹ ਜੀ ਮੈਂ ਪਾਸਤਾ ਬਣਾਇਆ ਸੀ, ਇਹਦੇ ਵਿੱਚ ਸ਼ੂਗਰ ਘੱਟ ਰਹਿ ਗਈ ਜੀ, ਫਿਰ ਨਾਲ ਪਾਨੀਆਂ ਖਾਣੀਆਂ ਜੀ, ਫਿਰ ਨਾ ਉਹ ਉੱਧਰ ਨਾ ਉੱਧਰ ਜੀ।
ਇਹ ਪਹਿਲਾਂ ਦੇਖਣਾ ਸੀਗਾ। ਆਹ ਦੇਖੋ ਇੱਧਰ, ਆਹ ਪਾਸਤੇ ਦੇ ਵਿੱਚ ਨਾ ਸ਼ੂਗਰ ਬਿਲਕੁਲ ਨਹੀਂ ਪਾਈ।
ਬਸ ਜੀ।
ਪਾਸਤਾ ਮੈਂ ਕਿਹਾ ਵੀ ਆਪਾਂ ਬਣਾਉਣਾ ਸ਼ੂਗਰ ਸੌਸ ਵਾਲਾ, ਸੁੱਕਾ ਪਾਸਤਾ ਬਣਾ ਲੈ। ਮਾੜੀ ਵੀ ਦਿਖਾਈ ਜੋ ਇਹਨੂੰ ਉੱਪਰ ਸ਼ੂਗਰ ਛਪਾਈ ਉੱਪਰ ਨੂੰ।
ਬਸ ਪਤਾ ਨਹੀਂ ਕਿੱਦਾਂ ਜੀ ਪਾਈ ਵੀ ਵਧੀਆ ਸੀ ਕਿ ਫਿਰ ਘਟ ਗਈ ਜੀ, ਇਹਦੇ ਵਿੱਚ ਜਦੋਂ ਪਾਇਆ ਉਦੋਂ ਘਟ ਗਈ ਜੀ।
ਚਲ ਠੀਕ ਹੈ, ਗੜਕਾ ਚੰਗੀ ਤਰ੍ਹਾਂ ਇਹਨੂੰ। ਹੁਣ ਵਧੀਆ ਤਰੀਕੇ ਨਾਲ ਗੜਕਾਈ ਇਹਨੂੰ।
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਜਦੋਂ ਆਪਾਂ ਕੜਾਹ ਬਣਾਉਣਾ, ਕੜਾਹ ਦੀ ਸਮੈਲ ਆਉਂਦੀ ਹੁੰਦੀ ਆਪਣੇ ਦੀ ਬਣਨ ਤੋਂ ਬਾਅਦ, ਐਦਾਂ ਹੀ ਇਹ ਟੋਮੈਟੋ ਸੌਸ ਬਣਦੀ ਹੈ ਨਾ ਪਾਸਤੇ ਵਾਸਤੇ, ਇਹਦੇ ਵਿੱਚ ਵੀ ਖੁਸ਼ਬੂ ਆਊਗੀ।
ਹਾਂਜੀ ਹਾਂਜੀ। ਹਾਂਜੀ।
ਜਦੋਂ ਸਮੈਲ ਆਈ, ਖੁਸ਼ਬੂ ਆਈ, ਉਦੋਂ ਵਿੱਚ ਪਾਸਤਾ ਆਹੀ ਐਡ ਕਰਦੀ ਪਾਸਤੇ 'ਚ, ਠੀਕ ਹੈ ਜੀ।
ਹਾਂਜੀ
ਨਹੀਂ ਤੇ ਕੱਚਾਪਣ ਜਿਹਾ ਰਹਿਣਾ ਸ਼ੂਗਰ ਦਾ ਵਿੱਚ ਇਹਦੇ।
ਹਾਂਜੀ, ਬਸ ਹੁਣ ਤਾਂ ਮੋਸਟਲੀ ਹੋਣੇ ਵਾਲੀ ਆ।
ਤੂੰ ਮਾੜਾ ਮੇਰੇ ਤੋਂ ਪੁੱਛ ਲਿਆ ਕਰ ਪਾਸਤਾ ਬਣਾ ਕੇ, ਮੈਂ ਤਾਂ ਦੱਸ ਦਿਆ ਕਰੂੰਗਾ, ਮੈਂ ਕੁੱਕ ਬੰਦਾ ਯਾਰ।
ਮੈਂ ਮੈਂ ਹੀ ਬਣਾਉਂਦੀ ਆ ਜੀ, ਪਰ ਪਤਾ ਨਹੀਂ ਅੱਜ ਕਿੱਦਾਂ ਮੇਰੇ ਤੋਂ ਘੱਟ ਪੈ ਗਈ ਜੀ। ਮੈਨੂੰ ਲੱਗਿਆ ਸਹੀ ਹੈ, ਪਰ ਉਹ ਘੱਟ ਗਈ ਜੀ, ਜਦੋਂ ਪਾਸਤਾ ਰਲਾਇਆ ਉਦੋਂ ਬਿਲਕੁਲ ਹੀ ਆਹ ਲਓ ਜੀ ਇਦਾਂ ਦਾ ਬਣ ਗਿਆ।
ਹਾਂ ਦੇਖ ਤਾਂ ਸਹੀ ਹੈ ਇਹਨੂੰ, ਕਿਆ ਕਰਨਾ ਖਾਊਂਗੇ ਇਹਨੂੰ।
ਹਾਂਜੀ।
ਇਹਦਾ ਤਾਂ ਛੱਡ ਦਿਆ ਕਿ ਮੁੜ ਖਾ ਵੀ ਹੋਣਾ ਬਾਅਦ ਸੁੱਕਾ ਜਮੀ ਪਏ।
ਨਾ ਖਾ ਨਹੀਂ ਹੋਣਾ ਜੀ, ਸਹੀ ਗੱਲ।
ਨਾਲ ਪਾਨੇ ਵੀ ਕੱਟੇ ਅੱਜ ਇਟਾਲੀਅਨ ਲੋਕਾਂ ਦੀ ਰੋਟੀ।
ਹਾਂਜੀ
ਇਹ ਮੇਰੇ ਤੋਂ ਜਿੱਦਾਂ ਨਾ ਆਪਾਂ ਰੋਟੀ ਖਾਂਦੇ ਆ, ਰੋਟੀ ਬਗੈਰ ਨਹੀਂ ਸਾਰ ਸਕਦੇ, ਇਹਨਾਂ ਦਾ ਪਾਨਾ ਹੀ। ਇਹਨਾਂ ਨੇ ਦੁਪਹਿਰ ਨੂੰ ਤੇ ਸ਼ਾਮ ਨੂੰ ਪਾਸਤੇ ਨਾਲ ਹੋ ਗਿਆ ਜਾਂ ਕੋਈ ਵੀ ਚੀਜ਼ ਹੋ ਗਈ, ਤਾਂ ਇਹਨਾਂ ਨੇ ਰੋਟੀ ਦੀ ਜਗ੍ਹਾ ਉੱਪਰ ਆ ਪਾਨਾ ਵਰਤਣਾ ਹੀ ਵਰਤਣਾ, ਇਹਨੂੰ ਪਾਨਾ ਕਹਿੰਦੇ ਆ। ਹੁਣ ਕਰੋ ਚੈੱਕ ਮਿੱਤਰੋ, ਆਪਣੇ ਪਾਸਤਾ ਬਣਾ ਪਾਤਾ ਇਹਦੇ ਵਿੱਚ, ਸ਼ੂਗਰ ਦੇ ਵਿੱਚ। ਆਹ ਦੇਖੋ, ਆਹ ਹੁੰਦਾ ਪਾਸਤਾ। ਜੇ ਕਿਤੇ ਪਾਸਤਾ ਪਾਣੀ ਥੋੜਾ ਸੀਮਤ ਰੱਖਿਆ ਹੋਣਾ ਸਾਈਡ ਤੇ, ਜਿਹੜਾ ਪਾਸਤੇ ਪਾਣੀ ਉਬਲਿਆ ਹੁੰਦਾ, ਉਹਨੇ ਹੋਰ ਪਾਸਤਾ ਵਧੀਆ ਬਣਾਉਣਾ ਸੀਗਾ। ਇਹ ਵੀ ਥੋੜਾ ਇਕੱਠਾ ਜਿਹਾ ਬਣਨਾ ਹਾਲੇ, ਪਰ ਇਹ ਵੀ ਚੱਲ ਇਹ ਵੀ ਖਾਣ ਦਾ ਸਵਾਦ ਤਾਂ ਆਊਗਾ ਮਾੜਾ ਮੋਟਾ ਕੋਈ।
ਹਾਂਜੀ ਹਾਂਜੀ।
ਚਲੋ ਵਧੀਆ, ਸ਼ੁਕਰ ਦਾ ਪਹਿਲਾਂ ਸੋਚ ਲਿਆ ਗੱਲ ਇਹ। ਤੇ ਬਾਅਦ 'ਚ ਮੇਰੇ ਕਹਿਣ ਚ ਬਸ ਸੋਚਦੀ ਫਿਰ ਕਹਿਣਾ ਮੇਰੀ ਚੀਜ਼ ਨੂੰ ਕੁਝ ਕੱਟਤੀ ਬਣਾਈ, ਆਪਣੀ ਆਪ ਬਣਾ ਲਿਆ ਕਰੋ।
ਹਾਂਜੀ। ਹਾਂਜੀ।
ਦੇਖੋ ਪਾਸਤਾ ਵਾਹ ਹੋਈ ਪਈ ਹੈ ਨਾ। ਇਹਨੂੰ ਹੱਥ ਲੱਗਣੇ ਸੀਗੇ ਮੇਰੇ ਯਾਰ, ਸਹੀ ਗੱਲ ਹੈ, ਕੁੱਕ ਸਾਹਿਬ ਦੇ ਹੱਥ ਲੱਗਣੇ ਸੀ ਤਾਂ ਗੱਲ ਬਣਨੀ ਸੀ ਨਾ। ਲਿਆਓ ਪਾਓ ਪਲੇਟਾਂ ਵਿੱਚ ਤੇ ਖਾਈਏ ਫਿਰ। ਹੁਣ ਆਪਾਂ ਆਪਣੀ ਮਿੱਤਰੋ ਸ਼ਾਪ ਤੇ ਪਹੁੰਚ ਗਏ ਆ ਤੇ ਅੱਜ ਆਪਾਂ ਬਣਾ ਰਹੇ ਆ ਕੁਰਕੇਤੇ ਦੀ ਪਤਾਤੇ ਆਲੂ। ਆਹ ਦੇਖੋ ਇੱਧਰ ਧਰੇ ਹੋਏ ਵਿੱਚ ਆਲੂ ਉਬਲ ਰਹੇ ਨੇ। ਜਦੋਂ ਆਲੂ ਬਣ ਗਏ ਨਾ, ਇਹ ਵੀ ਤਾਂ ਆਪਣੀ ਸੁਫਲੀ ਬਣਦੀ ਉਦਾਂ ਬਣਦੇ ਨੇ ਕੁਰਕੇਤੇ ਦੀ ਪਤਾਤੇ। ਤੇ ਵਿੱਚ ਪਾਵਾਂਗੇ ਆਪਾਂ ਇਹਨੂੰ, ਪਹਿਲਾਂ ਹਰਮਨ ਨੂੰ ਮਿਲੋ। ਕਿੱਦਾਂ ਹਰਮਨ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਵਿੱਚ ਪਾਵਾਂਗੇ ਆਪਾਂ ਆਹ ਵਾਲੇ, ਕਿਉਂਕਿ ਜੇ ਇਕੱਲੇ ਆਲੂਆਂ ਨੂੰ ਆਪਾਂ ਵੱਟ ਦਈਏ ਉਹਨਾਂ 'ਚ ਉਹ ਚੀਜ਼ ਆਉਂਦੀ ਨਹੀਂ, ਤੇ ਇਹਦੇ ਨਾਲ ਫਿਰ ਫਰਕ ਪਊਗਾ ਚੀਜ਼ ਦਾ।
ਹਾਂਜੀ।
ਤੇ ਬਾਕੀ ਮਾਰਕੀਟ ਸਮਾਨ ਆਪਾਂ ਲਿਆਂਦਾ ਸੀਗਾ, ਹੁਣ ਆਪਾਂ ਸਾਰਾ ਸਮਾਨ ਤਾਰਤਾ। ਤੇ ਆਹ ਹੈਗੇ ਨੇ ਜ਼ੁਕੀਨੀਆਂ ਦੇ ਫੁੱਲ, ਇਹਨਾਂ ਦਾ ਪੀਜ਼ਾ ਹੀ ਬੜਾ ਟੌਪ, ਬੜਾ ਟੇਸਟੀ ਬਣਦਾ ਹੈ। ਫਿਓਰੀ ਦੀ ਜ਼ੁੱਕਾ ਕੋਨ ਅਲੀਸ਼ੀ, ਮੱਛੀ ਨਾਲ ਬਣਦਾ ਪੀਜ਼ਾ ਇਹ ਘੈਂਟ ਬਣਦਾ ਪੀਜ਼ਾ। ਤੇ ਬਾਕੀ ਹੁਣ ਆਲੂ ਕਿੰਨੇ ਟਾਈਮ ਸਾਨੂੰ ਉਬਲ ਜਾਣਗੇ ਮਤਲਬ ਆਲੂ ਇਹ
20 ਕੁ ਮਿੰਟ ਲੱਗਣੇ, 20 20 ਮਿੰਟ ਹਾਂਜੀ।
20 ਕੁ ਮਿੰਟ ਲੱਗਣੇ ਆ, ਪਰ 20 ਮਿੰਟ ਆਲੂ ਉਬਲ ਕੇ ਉਸ ਤੋਂ ਬਾਅਦ ਕਰਦੇ ਹਾਂ ਤਿਆਰੀ।
ਹਾਂਜੀ।
ਤੇ ਟਾਈਮ 3 ਵੱਜ ਗਏ। ਮੈਂ ਕਿਹਾ ਜੇ ਆਪਾਂ ਟਾਈਮ ਨਾਲ ਕੰਮ ਸਟਾਰਟ ਕਰ ਦਈਏ ਵੀ ਸ਼ਾਮ ਟਾਈਮ ਨਾ ਥੋੜ੍ਹਾ ਜਿਹਾ ਛੇਤੀ ਕੰਮ ਸਟਾਰਟ ਹੋ ਜਾਂਦਾ ਹੈ। ਤੇ ਅਸੀਂ ਆਪਣੀ ਹੁਣੇ ਤਿਆਰੀ ਸ਼ੁਰੂ ਸਟਾਰਟ ਕਰ ਦੇਣੀ ਆ। ਤੇ ਸ਼ਾਮ ਜਦੋਂ ਗਾਹਕ ਆਉਣੇ ਉਸ ਆਪਣੀ ਵੀ ਰੈਡੀ ਹੋਏ ਬੈਠੇ ਪਏ 5 ਵਜੇ ਨੂੰ। ਠੀਕ ਹੈ ਸ਼ਮਾ?
ਹਾਂਜੀ।
ਸ਼ਮਾ ਪਹੁੰਚ ਗਈ ਆ ਤੇ ਸਮਾਨ ਦੀ ਆਪਣੀ ਸਲਾਦ ਦੀ ਕੱਟ ਵੱਢ ਹੁਣੇ ਕਰਦੇ ਆਪਾਂ ਹਨਾ।
ਹਾਂਜੀ ਹਾਂਜੀ।
ਜਿੱਦਾਂ ਪਾਸਤਾ ਬਣਾਇਆ ਨਾ ਵਧੀਆ ਜਿਹਾ ਉਦਾਂ ਹੀ।
ਮੁੱਕੀ ਮਾਂ ਨੇ ਇੱਕ ਤੁਹਾਨੂੰ ਪਾਸਤਾ ਬਣਾ ਕੇ ਦਿੱਤਾ ਜੀ, ਇੱਕ ਤੁਸੀਂ ਫਿਰ ਵੀ ਘਾਟਾ ਖਾ ਦਿੱਤਾ।
ਨਹੀਂ ਸਹੀ ਗੱਲ, ਪਾਸਤਾ ਹੀ ਵੱਟ ਕਰ, ਸਹੀ ਗੱਲ ਆ, ਵੈਰੀ ਗੁੱਡ, ਏਦਾਂ ਹੀ ਏਦਾਂ ਹੀ ਏਦਾਂ ਹੀ।
ਲੈ ਨਹੀਂ ਜੀ, ਬਾਕੀ ਤਾਂ ਸਭ ਨੇ ਪਤੀਲਾ ਹੀ ਪੂਰਾ ਸਾਫ਼ ਹੋ ਗਿਆ ਜੀ, ਉਹ ਤੁਹਾਨੂੰ ਪਸੰਦ ਘੱਟ ਆਇਆ ਜੀ।
ਆਹ ਖਾਣਾ ਦੇਖ, ਬੰਦਾ ਭੁੱਖ 'ਚ ਖਰੇ ਕੀ ਦੱਸ ਕੀ ਕਰੇ, ਖਾਣਾ ਹੀ ਆ।
ਲੈ ਦੱਸ। ਨਹੀਂ ਨਹੀਂ ਜੀ, ਇੰਨਾ ਮਾੜਾ ਵੀ ਨਹੀਂ ਸੀ, ਵਧੀਆ ਸੀ।
ਨਹੀਂ ਨਹੀਂ ਵਧੀਆ ਬਣਾ ਪਾਸਤਾ, ਬਹੁਤ ਵਧੀਆ ਬਣਿਆ ਮਿੱਤਰੋ। ਆਪਾਂ ਸ਼ਾਮ ਨੂੰ ਕਬਾਬ ਵੀ ਬਣਾਉਣੇ ਆ। ਪਾਸਤਾ ਬਹੁਤ ਵਧੀਆ ਬਣਿਆ ਸੀਗਾ। ਆਲੂ ਉਬਲ ਜਾਣੇ, ਬਾਅਦ ਚ ਮੈਂ ਬਣਾ ਕਰਕੇ ਪਟਾ ਤੇ ਬਾਕੀ ਉਹ ਤੋਂ ਕਬਾਬ ਲੈ ਕੇ ਟੰਗਦਾ ਕਰੀਏ ਤਿਆਰੀ ਵਿੱਚ ਸਮਾਨ।
ਹਾਂਜੀ। ਸਹੀ ਹੈ ਜੀ।
ਠੀਕ ਹੈ, ਸ਼ਾਮ ਨੂੰ ਆਰਡਰ ਸ਼ੁਰੂ ਹੋ ਗਏ ਨੇ ਆਉਣੇ।
ਹਾਂਜੀ।
ਸ਼ਾਮ ਨੂੰ 15 ਬੰਦੇ ਟੇਬਲ ਇੱਕ ਉਹਨਾਂ ਦਾ ਆ ਗਿਆ, ਇੱਕ ਉਹਨਾਂ ਦਾ, ਤੇ 10 ਦੋ ਟੇਬਲ ਆਪਣੇ, ਦੋ ਮਸਾਲਾ ਬੁੱਕ ਹੈ ਆਪਣਾ।
ਹਾਂਜੀ। ਹਾਂ।
ਆਪਣੇ ਸਿਆਲ ਦੇ ਵਿੱਚ ਮਿੱਤਰੋ ਅੰਦਰ ਟੇਬਲ ਦੇ ਉੱਪਰ ਨਾ 25 ਕੁ ਬੰਦੇ ਬਹਿੰਦੇ ਅੰਦਰ। ਗਰਮੀ ਦੇ ਵਿੱਚ ਹੈਗੀ ਜਗ੍ਹਾ 50 ਬੰਦਿਆਂ ਦੀ, ਤੇ ਸਿਆਲ ਦੇ ਵਿੱਚ ਹੈਗੀ ਆ 25 ਕੁ ਬੰਦੇ ਜਗ੍ਹਾ। ਤੇ ਆਪਣੇ ਮਤਲਬ 30 ਬੰਦੇ ਟੇਬਲ ਸ਼ਾਮ ਨੂੰ ਬੁੱਕ ਹੈ, ਮਤਲਬ ਦੋ ਸ਼ਿਫਟਾਂ ਦੇ ਵਿੱਚ 15 ਬੰਦੇ ਇੱਕ ਵਾਰੀ, ਤੇ ਉਸ ਤੋਂ ਬਾਅਦ ਟਾਈਮ ਦੇ ਦੇਣਾ ਵੀ 7 ਵਜੇ ਇੱਕ ਪਾਰਟੀ ਆਊਗੀ ਤੇ ਅਗਲੀ ਪਾਰਟੀ 19 ਵਜੇ ਆਊਗੀ। ਹੁਣ ਬਣਾਉਂਦੇ ਆ ਵੀ ਇੱਕ ਵਾਰੀ ਆਪਾਂ ਕਫੇ ਮੈਂ ਪੀਊਂਗਾ, ਸਿਮਰਨ ਪੀਊਗੀ ਜੀਨ ਸਿੰਘ। ਹਨਾ ਪੀਣਾ ਮੈਂ ਚਾਹ ਚੋਂ ਕੋਈ ਚੀਜ਼ ਹੈ?
ਨਹੀਂ, ਮੈਂ ਚਾਹ ਨਹੀਂ, ਮੈਂ ਪਾਣੀ ਪਾਣੀ ਪੀਤਾ ਵਾ।
ਪਾਣੀ ਪੀਤਾ, ਪਾਸਤਾ ਖਾਧਾ ਵਧੀਆ ਫਿਰ ਘੈਂਟ ਦਾ।
ਤਿੰਨ ਚਾਰ ਪੀ ਲਈਆਂ ਕੱਪ। ਹਾਂਜੀ ਹਾਂਜੀ। ਘੈਂਟ।
ਮੈਂ ਕਿਹਾ ਸਿਰਾ ਦਾ ਉਹ ਵਧੀਆ ਦਾ ਪਾਸਤਾ, ਮੈਂ ਕਿਤੇ ਕਹਿੰਦਾ ਮਾੜਾ ਸੀ,
ਇੰਨਾ ਮਾੜਾ ਨਹੀਂ ਸੀਗਾ।
ਨਹੀਂ, ਵਧੀਆ ਕੀ ਹੋ ਗਿਆ?
ਵਧੀਆ ਸੀ
ਸਵੇਰ ਦਾ ਤਵਾ ਲਾਇਆ ਹੋਇਆ ਤਾਂ ਵੀ ਹਾਂ ਜੀ, ਸਵੇਰ ਦਾ ਤਵਾ ਲਾਇਆ ਹੋਇਆ ਜਿਹੜਾ ਪਾਸਤਾ ਖਾਧਾ ਹੈ।
ਹੈ। ਨਹੀਂ ਨਹੀਂ ਪਾਸਤਾ ਬਹੁਤ ਘੈਂਟ ਸੀਗਾ, ਅੱਤ ਕਰੇ ਵੀ ਦੀ ਪਾਸਤੇ ਵਾਲੀ ਤਾਂ। ਸ਼ਮਾ ਕੀ ਪੀਣਾ, ਕਫੇ ਜਾਂ ਜਿਨਸੈਂਗ ਪੀਣੀ ਆ?
ਜੀ ਸੈੱਟ ਬਣਾ ਲਿਆ ਜੀ।
ਜਿਨਸੈਂਗ ਆਹ ਤਾਂ ਕਫੇ ਆ, ਇੰਟੈਸੋ ਅਮਾਰੋ।
ਆ ਗਈ
Zucchero di canna।
Zucchero di canna, ਗੰਨੇ ਦੀ ਚੀਨੀ ਮਿੱਤਰੋ ਆ ਗਈ ਆ। ਕਸਟਮਰ ਕਿਵੇਂ ਮੰਗਦੇ ਆ ਵੀ ਸਾਨੂੰ ਚੀਨੀ ਪਾ ਕੇ ਦਿਓ, ਉਹਨਾਂ ਵਾਸਤੇ ਲਿਆਂਦੀ ਆ ਇਹ। ਆਹ ਦੇਖੋ ਜੈਨ ਸਿੰਘ, ਪਹਿਲੇ ਤੇ ਪੀ ਕੇ ਦੇਖ, ਮਤਲਬ ਲੋੜ ਪੈਣੀ ਨਹੀਂ ਜ਼ੁਕਰੋ ਪਾਉਣ ਦੀ।
ਇਹ ਨਹੀਂ ਜੀ, ਲੋੜ ਨਹੀਂ ਹੈਗੀ।
ਦੇਖਿਆ, ਮੈਂ ਤੈਨੂੰ ਕਿਹਾ ਮੇਰੀ ਗੱਲ ਅੱਖਾਂ ਮੀਚ ਕੇ ਮੰਨ ਲਿਆ ਕਰ। ਮੈਂ ਸਿੱਧੇ ਰਸਤੇ ਪਾਉਂਗਾ ਜੀ ਪਾਉਂਗਾ, ਪੁੱਠੇ ਰਸਤੇ ਨਹੀਂ ਪਾਉਂਦਾ ਕਿਸੇ ਨੂੰ।
ਨਹੀਂ, ਸਹੀ ਹੈ ਜੀ,
ਸਲਾਹ ਦੇਵਾਂਗੇ ਸਿੱਧੀ ਦੇਵਾਂਗੇ, ਪੁੱਠੀ ਆਪਾਂ ਦਿੰਦੇ ਨਹੀਂ ਕਦੇ ਵੀ, ਠੀਕ ਹੈ।
ਸਹੀ ਹੈ।
ਲਓ ਵੀ ਆਪਣੀ ਕਫੇ। ਪਰ ਮਸ਼ੀਨ ਦਾ ਮਿੱਤਰੋ ਫਾਇਦਾ ਬਹੁਤ ਹੋ ਗਿਆ, ਸਹੀ ਗੱਲ ਹੈ। ਹਰਮਨ ਅੱਜ ਪਤਾ ਕੀ ਹੋਇਆ, ਮੈਂ ਸਾਹਮਣੇ ਮਾਰਕੀਟ ਗਿਆ, ਬਾਪੂ ਕਹਿੰਦਾ ਤੂੰ ਆਉਂਦਾ ਹੀ ਨਹੀਂ ਹੈਗਾ, ਜਿਹੜਾ ਆਪਣਾ ਇੰਡੀਆ ਬੰਦਾ ਕਿੱਥੇ ਕੰਮ ਕਰਦਾ ਹੈ, ਕਹਿੰਦਾ ਤੂੰ ਆਉਂਦਾ ਹੀ ਨਹੀਂ ਹੈਗਾ।
ਹਾਂਜੀ ਹਾਂਜੀ।
ਮੈਂ ਕਿਹਾ ਅਸੀਂ ਮਸ਼ੀਨ ਲਿਆਂਦੀ ਦੁਕਾਨ ਤੇ ਆਪਣੀ। ਕਹਿੰਦਾ ਮੈਂ ਵੀ ਕਹਿੰਦਾ ਸੀ, ਕਹਿੰਦਾ ਦੂਜਾ ਮੁੰਡਾ ਹਰਮਨ ਵੀ ਨਹੀਂ ਕਹਿੰਦਾ ਹੁੰਦਾ ਹੈਗਾ।
ਆ ਹਾਂਜੀ ਹਾਂਜੀ, ਤਾਂ ਹੀ ਮੈਨੂੰ ਵੀ ਗੱਲ ਪਤਾ ਪੁੱਛਦਾ ਸੀ, ਮੈਂ ਕਿਹਾ ਘੱਟ ਹੀ ਆਈਦਾ ਹੁਣ।
ਹਾਂ
ਮੇਰੇ ਦਿਮਾਗ 'ਚ ਇਹ ਗੱਲ ਹੀ ਨਹੀਂ ਆਈ, ਕੱਫੇ ਤਾਂ ਹੁਣ ਲੈਣੀ ਨਹੀਂ ਆਉਂਦੇ।
ਹਾਂ, ਮੈਨੂੰ ਅੱਜ ਕਹਿੰਦਾ ਸਾਹਮਣੇ ਲੱਗੇ ਨਾ, ਕਹਿੰਦਾ ਤੁਸੀਂ ਆਉਂਦੇ ਨਹੀਂ ਕਹਿੰਦਾ ਹੁਣ।
ਹਾਂਜੀ ਹਾਂਜੀ
ਮੈਂ ਕਿਹਾ ਅਸੀਂ ਸਮਾਨ ਉਦੋਂ ਲਿਆਈਦਾ ਹੈ, ਅੱਗੇ ਚਾਹ ਪੀਣੀ ਕਫੇ ਲੈਣ ਵਾਸਤੇ ਆਈਦਾ, ਹੁਣ ਕਫੇ ਦੀ ਮਸ਼ੀਨ ਲਿਆਂਦੀ ਆਪਣੀ ਆਪੇ, ਵੀ ਸਾਡਾ ਟਾਈਮ ਹੀ ਲੱਗਦਾ ਸੀ।
ਹਾਂਜੀ
ਕਹਿੰਦਾ ਵਾਹ ਵਧੀਆ ਕੀਤਾ ਤੁਸੀਂ। ਮੈਂ ਕਿਹਾ ਅਸੀਂ ਆਪਣੇ ਪਿੱਤੇ ਫਕਾਰਨ ਚਾਹ ਪੀ ਪੀ ਕੇ, ਉਹ ਕਹਿੰਦਾ ਘਰੇ ਮਸ਼ੀਨ ਲਵਾ ਦੇ, ਘਰੋਂ ਚਾਹ ਪੀ ਜਾਂਦੇ ਆ, ਦੇ ਗੇੜਾ ਚਾਹ, ਦੇ ਗੇੜਾ ਚਾਹ।
ਹਾਂਜੀ। ਮੈਂ ਤਾਂ ਅੱਜ ਦੂਜੀ ਕੁ ਵਾਰ ਪੀਣ ਲੱਗੀ ਹਾਂ ਜੀ।
ਨਹੀਂ ਤੇਰੀ ਤਾਂ ਗੱਲ ਵੀ ਨਹੀਂ ਕਰ ਰਹੇ ਅਸੀਂ।
ਆਪਾਂ ਤਾਂ ਆਪਣੇ ਘਰ ਦੀ ਚਾਹ ਹੀ ਮੈਨੂੰ ਤਾਂ ਵਧੀਆ ਲੱਗਦੀ ਹੈ ਜੀ।
ਸਹੀ ਗੱਲ, ਸਹੀ ਗੱਲ ਹੈ। ਲੈ ਚੱਕ ਫਿਰ ਥੋੜੀ ਜਿਹੀ ਵਿੱਚ ਪਾ ਲਾ।
ਨਹੀਂ, ਕਾਫੀ ਨਹੀਂ ਪਾਣੀ ਜੀ।
ਹਾਂ
ਨਹੀਂ ਨਾ, ਨਹੀਂ ਵਧੀਆ। ਵੈਸੇ ਜਿਹਦੇ ਵਿੱਚ ਨਾ ਉਹ ਮੈਨੂੰ ਲੱਗਦਾ ਜਦੋਂ ਆਪਾਂ ਉੱਥੇ ਬਾਹਰ ਤੇ ਪੀਂਦੇ ਉਹ ਡਬਲ ਸ਼ੂਗਰ ਐਡ ਕਰ ਦਿੰਦੇ ਆ ਜੀ, ਤਾਂ ਕਰਕੇ ਇੰਨੀ ਮਿੱਠੀ ਬਣ ਜਾਂਦੀ ਹੈ।
ਹਾਂ, ਮਿੱਠੀ ਹੁੰਦੀ ਆ, ਪਰ ਇਹ ਘੈਂਟ ਵਧੀਆ ਬਣੀ ਆ ਨਾ।
ਹਾਂਜੀ, ਆਹ ਵਧੀਆ। ਹਾਂਜੀ
ਸਹੀ ਗੱਲ ਹੈ। ਤੇ ਗੁੰਦੇ ਗੁੰਦੇ ਮਿੱਤਰੋ ਪਾ ਲੀਆਂ।
ਹਾਂਜੀ
ਹੁਣ ਸਮਾਨ ਸਾਰਾ ਸਲਾਦ ਕਬਾਬ ਦਾ ਸਮਾਨ ਸਾਰਾ ਕੱਟ ਦੇਣਾ ਆਪਾਂ ਨੇ। ਹੁਣ ਇਹ ਟੱਚ ਵੀ ਕਰ ਦੇਣਾ, ਮੈਂ ਬੰਕੋ ਸਾਫ਼ ਕਰਦਾ, ਸਾਰੇ ਕੰਮ ਸਫਾਈ ਵਾਲੇ ਮੈਂ ਕਰ ਦੇਣੇ, ਟੇਬਲ ਟੂਬਲ ਲਾ ਦੇਣੀ, ਤੁਸੀਂ ਆਪਣੀ ਕਟਿੰਗ ਸਮਾਨ ਦੀ ਕਰ ਲਓ, ਠੀਕ ਹੈ।
ਹਾਂਜੀ।
ਉਧਰੋਂ ਮੈਗਜ਼ੀਨ ਚੋਂ ਆਪਾਂ ਵੀ ਸਮਾਨ ਚੱਕ ਲਿਆਂਦਾ ਆਪਾਂ ਨੇ। ਕੈਚਅਪ ਦੀ ਬਾਲਟੀ ਹੁਣ ਆਪਾਂ ਇੱਦਾਂ ਹੀ ਮੰਗਾਉਂਦੇ ਹਾਂ ਹੁਣ ਕਬਾਬ ਵਾਲਿਆਂ ਤੋਂ। ਤੇ ਇੱਧਰ ਬਾਲਟੀ ਦਿਖਾ ਇਹ ਹੈਗੀ ਆ ਮਾਇਨਸ ਦੀ ਬਾਲਟੀ। ਕੀ ਕਹਿੰਦੇ ਮਾਇਨਸ ਨੂੰ ਇੰਗਲਿਸ਼ ਵਿੱਚ? ਮੀਓ,
ਮੇਓ।
ਮੇਓ, ਮੇਓ ਕਹਿੰਦੇ ਆ।
ਮੇਓ ਕਹਿੰਦੇ ਆ।
ਅੱਛਾ ਜੀ।
ਤੇ ਬਾਕੀ ਰੱਖੇ ਪੁੱਤ ਅੰਦਰ। ਤੇ ਮੈਂ ਕਬਾਬ ਵੀ ਚੱਕਣਾ ਤੇ ਆਪਾਂ ਸਿਲੰਡਰ ਵੀ ਆਪਣਾ ਘੱਟ ਸੀਗਾ, ਮੰਨ ਲਓ ਅੱਜ ਕੱਲ੍ਹ 'ਚ ਖਤਮ ਹੋਣਾ ਸਿਲੰਡਰ, ਕੱਲ੍ਹ ਨੂੰ ਐਤਵਾਰ ਹੈ। ਮੈਂ ਫਿਰ ਅੱਜ ਚੱਕ ਲਿਆ ਸਿਲੰਡਰ ਵੀ ਆ ਕੇ।
ਹੋਰ ਹੀ
ਮੈਂ ਕਿਹਾ ਕੰਮ ਨਿਬੜਿਆ ਚੰਗਾ ਹੁੰਦਾ ਹੈ। ਕਈ ਵਾਰ ਬੈਠੇ ਬੈਠ ਲੱਗਦਾ ਜ਼ਿਆਦਾ ਹਨਾ, ਕਿਉਂਕਿ ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਬੰਦ ਹੋਣਾ ਉਹਨਾਂ ਨੇ, ਫਿਰ ਸੋਮਵਾਰ ਦੀ ਗੱਲ ਚਲੇ ਜਾਣੀ।
ਲੱਗਦਾ ਹੀ ਮੀਂਹ ਪਈ ਜਾਂਦਾ। ਹਾਂਜੀ।
ਇਸ ਕਰਕੇ 15 ਕਿਲੋ ਦਾ ਸਿਲੰਡਰ ਹੈ ਮਿੱਤਰੋ, ਇਹ ਆਇਆ ਆਪਣਾ 37 ਯੂਰੋ ਦਾ, ਇੰਨਾ ਮਹਿੰਗਾ ਹੋ ਗਿਆ।
ਸਹੀ ਹੈ। ਅੱਛਾ। ਇੰਡੀਆ ਇੰਡੀਆ ਮੇਰੇ ਹਿਸਾਬ ਨਾਲ 1100-1200 ਦਾ ਆਇਆ, ਪਤਾ ਨਹੀਂ, ਇਹ ਮੈਂ ਲੈ ਕੇ ਤਾਂ ਆਇਆ, ਹੁਣ ਮੈਨੂੰ ਯਾਦ ਨਹੀਂ।
ਇੰਡੀਆ ਕਿੰਨਾ ਰੇਟ ਹੈ? ਜੇ 11 12, ਜੇ 1500 ਦਾ 15 ਯੂਰੋ ਦਾ ਹੋਇਆ 37, ਕਿੰਨਾ ਮਹਿੰਗਾ ਦੇ ਲਾ ਹੈ 3700 ਦਾ ਸਿਲੰਡਰ।
1500 ਦਾ ਸੀ ਮੇਰੇ ਹਿਸਾਬ ਨਾਲ। 15 ਦਾ ਹੋਰ ਹੋਰ ਆ 1500 ਦਾ ਹੀ ਆ, ਉਹਦੇ ਚ ਵੀ ਮੇਰੇ ਹਿਸਾਬ ਨਾਲ ਡਿਸਕਾਊਂਟ ਜਾਂ ਮਿਲਦਾ ਕੋਈ ਕਰੀਏ ਤਾਂ।
ਇੱਧਰ ਰੱਖ, ਪਰ 10 ਕਿਲੋ ਦਾ ਹੁੰਦਾ ਨਾ ਉਹ,
ਨਹੀਂ ਨਹੀਂ, ਏਡਾ ਹੀ ਹੁੰਦਾ।
ਐਡੇ ਹੁੰਦਾ ਇਹ 15 ਕਿਲੋ ਗੈਸ ਪੈਂਦੀ ਇਹ 'ਚ।
ਹਾਂਜੀ ਹਾਂਜੀ, ਏਡਾ ਹੀ। ਉਹ ਵੀ 30 ਕਿੱਲੋ ਦਾ ਤਾਂ ਹੁੰਦਾ, 15 ਕਿੱਲੋ ਦਾ ਸਿਲੰਡਰ ਹੁੰਦਾ ਮੇਰੇ ਹਿਸਾਬ ਨਾਲ, 15 ਕਿੱਲੋ ਹੀ ਗੈਸ ਹੁੰਦੀ ਹੈ।
ਹਾਂ ਹਾਂ,
ਹਾਂਜੀ, ਐਡਾ ਹੁੰਦਾ ਆ, ਇਹ ਤੋਂ ਵੱਡਾ ਹੀ ਹੁੰਦਾ ਹੈਗਾ, ਛੋਟਾ ਨਹੀਂ।
ਜਾਣੀ ਕਿ ਇਹ ਆਪਣੇ ਇੰਡੀਆ ਦੇ 3700 ਦਾ ਬਣਿਆ।
ਚੱਲ ਬਈ।
ਉਸ ਹਿਸਾਬ ਨਾਲ ਬਹੁਤ ਮਹਿੰਗਾ ਹੈ, ਬਹੁਤ ਮਹਿੰਗਾ ਹੈ।
ਹਾਂ, ਉਰੇ ਹਰ ਚੀਜ਼ ਦੀ ਮਹਿੰਗਾਈ ਹੈ। ਲਓ ਵੀ, ਇਧਰ ਆਲੂ ਵੀ ਆਪਣੇ ਉੱਬਲ ਗਏ ਨੇ। ਹੁਣ ਜੇ ਠੰਡੇ ਹੋ ਗਏ, ਉਸ ਤੋਂ ਬਾਅਦ ਛਿੱਲ ਕੇ ਇਹਨਾਂ ਨੂੰ ਫਿਰ ਬਣਾਵਾਂਗੇ ਆਪਾਂ ਇਹਨਾਂ ਦਾ ਕੁਰਕੇਤਰੀ ਬਤਾਤੇ। ਸਲਾਦ ਵਗੈਰਾ ਸਾਰਾ ਧੋਤਾ ਐਦਾਂ।
ਹਾਂਜੀ।
ਜਿਹੜਾ ਸਲਾਦ ਆਪਾਂ ਲੈ ਕੇ ਮਾਰਕੀਟ ਤੋਂ ਨਾ, ਬੇਸ਼ੱਕ ਧੋਤਾ ਹੋਵੇ ਮਿੱਤਰੋ, ਪਰ ਫਿਰ ਵੀ ਆਪਾਂ ਨੂੰ ਧੋ ਕੇ, ਸਵਾਰ ਕੇ, ਸੁਕਾ ਕੇ ਫਿਰ ਹੀ ਕੱਟ ਕੇ ਕਬਾਬ ਦੇ ਵਿੱਚ ਪਾਈਦਾ।
ਹਾਂਜੀ।
ਸੁੱਚਮ ਤੇ ਸਫਾਈ ਦੋਨੇ ਚੀਜ਼ਾਂ ਦਾ ਖਿਆਲ ਰੱਖਿਆ ਜਾਂਦਾ ਆਪਣੀ ਦੁਕਾਨ ਦੇ ਉੱਤੇ, ਹਨਾ?
ਹਾਂਜੀ, ਬਿਲਕੁਲ ਜੀ, ਜਿਵੇਂ ਘਰ ਖਾਣਾ ਆਪਾਂ ਉਦਾਂ ਹੀ ਆਪਾਂ ਦੁਕਾਨ ਤੇ ਬਣਾਉਣਾ ਹੈ।
ਸਹੀ ਗੱਲ ਹੈ, ਇਹ ਸਭ ਤੋਂ ਘੈਂਟ ਚੀਜ਼ ਹੈ, ਇਦਾਂ ਹੀ ਚਾਹੀਦਾ। ਇਮਾਨਦਾਰੀ ਆਪਣੇ ਕੰਮ ਦੇ ਪ੍ਰਤੀ ਤੇ ਆਪਣੇ ਗਾਹਕਾਂ ਦੇ ਪ੍ਰਤੀ, ਇਹ ਬੈਸਟ ਪਾਲਿਸੀ ਹੈ ਆਪਣੇ ਕੰਮ ਨੂੰ ਅੱਗੇ ਲੈ ਕੇ ਜਾਣ ਵਾਸਤੇ।
ਸਹੀ ਗੱਲ ਹੈ। ਹਾਂਜੀ, ਜਿਹੜੀ ਆਪਣੇ ਮਨ ਨੂੰ ਫਿਰ ਸੈਟੀਸਫੈਕਸ਼ਨ ਹੁੰਦੀ ਆ, ਉਹ ਅਲੱਗ ਹੀ ਰਹਿੰਦੀ ਹੈ, ਹਨਾ ਜੀ।
ਸਹੀ ਗੱਲ ਹੈ, ਹਾਂ, ਵੈਰੀ ਗੁੱਡ। ਕਬਾਬ ਨੂੰ ਫਿਲਹਾਲ ਆਪਾਂ ਬਾਹਰ ਜਾਣਾ ਨੇ ਇੱਥੇ ਤੇ ਥੋੜੇ ਟਾਈਮ ਤੱਕ ਇਹਦੀ ਜਿਹੜੀ ਆ ਬਰਫ਼ ਜੰਮੀ ਪਈ ਆ, ਮੈਂ ਸਹੀ ਹੋ ਜੂਗੀ, ਉਸ ਤੋਂ ਬਾਅਦ ਛਿੱਲ ਕੇ ਇਹਨੂੰ ਵੱਟ ਕੇ ਲਾ ਦਾਂਗੇ ਆਪਾਂ ਇਹਨੂੰ। 20 ਕਿਲੋ ਦਾ ਕਬਾਬ ਅੱਜ ਆਪਾਂ ਹਰ ਮਕਾਉਣਾ ਸਾਰੀ ਇਹ, ਠੀਕ ਹੈ ਨੀ?
ਹਾਂਜੀ ਹਾਂਜੀ। ਕੱਲ ਕੱਲ ਹੀ ਮੁੱਕ ਗਏ ਆ।
ਕੱਲ੍ਹ ਹੀ ਮੁੱਕਿਆ, ਰੋਜ਼ ਮੁੱਕਿਆ, ਅੱਜ ਵੀ ਮੁਕਾਉਣਾ ਆਪਾਂ ਨੇ।
ਹਾਂਜੀ ਹਾਂਜੀ।
ਤੇ ਬਾਬਾ ਭਲੀ ਕਰੇ, ਆਉਣ ਵਾਲੇ ਦਿਨਾਂ ਵਿੱਚ ਆਪਾਂ ਨੇ ਇਹ 30 ਕਿਲੋ ਹੈਗਾ, 30 ਕਿਲੋ, ਠੀਕ ਹੈ?
ਸਹੀ ਹੈ ਜੀ।
ਕੰਮ ਕਰਿਆ ਕਰੋ ਦੱਬ ਕੇ ਤੇ ਅਰਦਾਸਾਂ ਕਰਿਆ ਕਰੋ ਸੱਚੇ ਪਾਤਸ਼ਾਹ ਵੀ 20 ਤੋਂ 30 ਤੱਕ ਜਾਈਏ ਅਸੀਂ, ਠੀਕ ਹੈ?
ਹੋਰ ਜੀ।
30 ਤੋਂ 40, 50 ਵਧਾਈਏ ਕੰਮ ਨੂੰ।
ਇਹਦਾ ਤਾਂ ਲਾਇਆ ਤਾਂ ਨਹੀਂ ਆਪਾਂ ਕਦੇ?
30 ਲਾਇਆ?
ਕਿ ਲਾਇਆ ਹੀ ਇੱਕ ਵਾਰੀ ਮੇਰੇ ਤੋਂ।
ਨਹੀਂ, ਆਪਾਂ ਸ਼ੁਰੂ ਕੀਤਾ 10 7 ਕਿਲੋ ਤੋਂ, 7 ਤੋਂ 10 ਤੱਕ ਆਏ, 10 ਤੋਂ ਫਿਰ 15 ਕਿਲੋ ਤੱਕ ਆਏ।
ਅੱਛਾ ਜੀ। ਹਾਂਜੀ। ਲਾ ਤਾਂ ਸਕਦੇ ਆ, ਕਈ ਵਾਰੀ ਲਾਉਣਾ ਹੀ ਪੈਂਦਾ ਦੂਜੀ ਵਾਰੀ।
ਹਾਂ, ਕਈ ਵਾਰ ਫਿਰ ਜਿੱਦਾਂ ਕੱਲ੍ਹ ਆਪਾਂ ਬੰਦ ਕਰਦੇ ਆਪਾਂ ਨੇ, ਠੀਕ ਹੈ ਨੀ?
ਹੋਰ ਜੀ, ਕਈ ਵਾਰ ਲਾਉਣਾ ਪੈਂਦਾ।
ਨਹੀਂ ਫਿਰ ਆਪਾਂ ਪੀਸ ਵੱਡਾ ਮੰਗਾ, 30 ਕਿਲੋ ਦਾ ਪੀਸ ਇਕੱਠਾ ਮੰਗਾ ਲਿਆ ਕਰਨਾ ਆਪਾਂ ਨੇ।
ਹੋਰ ਜੀ, ਹਾਂਜੀ, ਸਿੱਧਾ ਪੀਸ।
ਜੇ 40 ਕਿਲੋ ਦਾ ਪੀਸ ਲੱਗਿਆ ਲੱਗਣੇ ਮਿੱਤਰ ਕਬਾਬ ਵਾਲਾ, ਸ਼ਾਮ ਨੂੰ ਮਤਲਬ ਵੀ 6 ਵਜੇ ਤੋਂ ਲੈ ਕੇ 10, 4 ਘੰਟੇ ਦੇ ਵਿੱਚ, ਉਦੋਂ ਸਮਝਾ ਬਾਬਾ ਓਕੇ ਹੀ ਹੈ ਕਹਾਣੀ, ਕਿਰਪਾ ਹੋ ਗਈ।
ਕਿਰਪਾ ਹੋ ਗਈ।
ਗੁਰਸ਼ਾਨ ਸਿੰਘ ਚੱਕ ਲਿਆ ਆਪਣਾ ਬੱਲਾ, ਇਹ ਕਹਿੰਦਾ ਪਾਪਾ ਮੇਰੇ ਨਾਲ 2 ਮਿੰਟ ਹੱਲਾ ਸ਼ੱਲਾ ਕਰਾ ਕੇ ਆਓ। ਠੀਕ ਹੋ ਗਿਆ। ਤੇ ਆਪਾਂ ਹੁਣ ਇੱਥੇ ਲਗਭਗ ਸਾਰੀ ਸੈਟਿੰਗ ਓਕੇ ਆ। ਟਾਈਮ 4 ਵੱਜ ਗਏ ਆ, 5 ਵਜੇ ਭੱਠੀ ਵਾਲਾਂਗੇ ਆਪਾਂ, ਬਾਕੀ ਸਾਰਾ ਕੰਮ ਓਕੇ ਆ। ਤੇ ਹੁਣ ਆਪਾਂ ਚੱਲਦੇ ਆਂ ਗੁਰਸ਼ਾਨ ਵੀਰ ਦੇ ਨਾਲ, ਦੋ ਚਾਰ ਬੱਲੇ ਮਿਲਾ ਕੇ ਲਏ ਮੁੰਡੇ ਨੂੰ, ਮਾੜੀ ਇਹਨੂੰ ਮਾੜਾ ਵਾਰਮ ਅਪ ਕਰਾ ਦਈਏ ਤੇ ਫਿਰ ਕਰਾਂਗੇ ਆਪਾਂ ਸ਼ਾਮ ਦਾ ਕੰਮ ਕਰਾਂਗੇ। ਤੇ ਅੱਜ ਦਾ ਵਲੌਗ ਮੈਂ ਤੁਹਾਨੂੰ ਇੱਥੇ ਮੈਂ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਇੱਕ ਹੋਰ ਦਿਨ ਦੇ ਨਾਲ ਇੱਕ ਹੋਰ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।